ਜ਼ਿਲ੍ਹਾ ਪਠਾਨਕੋਟ ਦੇ ਵੱਖ-ਵੱਖ ਖੇਤਰਾਂ ਵਿੱਚ ਸ਼ੱਕੀ ਲੋਕਾਂ ਦੇ ਦੇਖੇ ਜਾਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਪਿਛਲੇ ਦਿਨੀਂ ਬਮਿਆਲ ਵਿਖੇ ਦੋ ਸ਼ੱਕੀ ਲੋਕਾਂ ਨੂੰ ਵੇਖਿਆ ਗਿਆ ਸੀ, ਜਿਨ੍ਹਾਂ ਨੇ ਇੱਕ ਘਰ ਵਿੱਚ ਦਾਖਲ ਹੋ ਕੇ ਰੋਟੀ ਖਾਧੀ ਤੇ ਫਿਰ ਉਹ ਚਲੇ ਗਏ। ਪਿੰਡ ਬੇੜੀਆਂ ਵਿਖੇ ਵੀ ਦੋ ਸ਼ੱਕੀ ਵੇਖੇ ਗਏ ਸਨ। ਸੁਜਾਨਪੁਰ ਹਲਕਾ ਦੇ ਪਿੰਡ ਚੱਕ ਮਾਧੋ ਸਿੰਘ ਵੀ ਚਾਰ ਸ਼ੱਕੀ ਫੌਜੀ ਵਰਦੀ ਵਿੱਚ ਦੇਖੇ ਗਏ ਸਨ, ਜਿਨ੍ਹਾਂ ਕੋਲ ਹਥਿਆਰ ਵੀ ਸਨ। ਚਸ਼ਮਦੀਦਾਂ ਵੱਲੋਂ ਕੀਤੀ ਗਈ ਇਸ ਗੱਲ ਦੇ ਮੁਤਾਬਿਕ ਉਹ ਲੋਕ ਪਹਿਲੀ ਵਾਰੀ ਇਸ ਇਲਾਕੇ ਵਿੱਚ ਵੇਖੇ ਸਨ ਅਤੇ ਬੀਤੀ ਰਾਤ ਵੀ ਨੀਮ ਪਹਾੜੀ ਖੇਤਰ ਧਾਰ ਦੇ ਪਿੰਡ ਫੰਗਤੋਲੀ ਵਿਖੇ ਸੱਤ ਸ਼ੱਕੀ ਅਨਸਰਾਂ ਵੱਲੋਂ ਲੋਕਾਂ ਨੂੰ ਵੇਖਿਆ ਗਿਆ ਹੈ। ਇਹ ਸੱਤ ਸ਼ੱਕੀ ਅਨਸਰ ਇੱਕ ਘਰ ਵਿੱਚ ਦਾਖਲ ਹੋਏ, ਉਹਨਾਂ ਨੇ ਉਹਨਾਂ ਤੋਂ ਪਾਣੀ ਮੰਗਿਆ, ਪਾਣੀ ਪੀਤਾ ਤੇ ਫਿਰ ਉਹ ਇਸ ਤੋਂ ਬਾਅਦ ਜੰਗਲ ਵਿੱਚ ਦਾਖਲ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਘਰ ਦੀ ਮਹਿਲਾ ਸੀਮਾ ਦੇਵੀ ਨੇ ਦੱਸਿਆ ਕਿ ਕੱਲ੍ਹ ਸ਼ਾਮ ਨੂੰ ਸੱਤ ਲੋਕ ਉਹਨਾਂ ਦੇ ਘਰ ਵਿੱਚ ਦਾਖਲ ਹੋਏ, ਉਹਨਾਂ ਤੋਂ ਪਾਣੀ ਮੰਗਿਆ, ਉਹਨਾਂ ਨੇ ਉਹਨਾਂ ਨੂੰ ਪਾਣੀ ਪਿਲਾਇਆ ਤੇ ਪਾਣੀ ਪੀਣ ਤੋਂ ਬਾਅਦ ਉਹ ਜੰਗਲ ਵਿੱਚ ਦਾਖਲ ਹੋ ਗਏ। ਉਹਨਾਂ ਨੇ ਇਸ ਤੋਂ ਜਾਣ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਨੇ ਉੱਥੇ ਪਹੁੰਚ ਕੇ ਸਰਚ ਅਭਿਆਨ ਚਲਾਇਆ ਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ਸੁਮੇਰ ਸਿੰਘ ਮਾਨ ਨੇ ਦੱਸਿਆ ਕਿ ਜਿਹੜੇ ਲੋਕ ਜੰਗਲ ਵਿੱਚ ਦਾਖਲ ਹੋਏ ਸਨ, ਉਹ ਲੇਬਰ ਦੇ ਵੀ ਹੋ ਸਕਦੇ ਨੇ। ਉਹਨਾਂ ਨੇ ਕਿਹਾ ਕਿ ਜੰਗਲ ਦੇ ਦੂਸਰੇ ਪਾਸੇ ਲੇਬਰ ਵੱਲੋਂ ਕੰਮ ਵੀ ਕੀਤਾ ਜਾ ਰਿਹਾ ਹੈ ਤੇ ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਵਰਤੀ ਜਾਵੇਗੀ। ਸਾਰੇ ਖੇਤਰ ਵਿੱਚ ਸਰਚ ਅਭਿਆਨ ਚੱਲ ਰਿਹਾ ਹੈ, ਪਰ ਹਜੇ ਕਿਸੇ ਵੀ ਤਰ੍ਹਾਂ ਦੀ ਕੋਈ ਉਹਨਾਂ ਕੋਲ ਪੁਖਤਾ ਉਹਨਾਂ ਨੂੰ ਐਸਾ ਇਸ਼ਾਰਾ ਨਹੀਂ ਮਿਲਿਆ ਹੈ ਜਿਸ ਵਿੱਚ ਸ਼ੱਕੀ ਲੋਕਾਂ ਬਾਰੇ ਯਕੀਨੀ ਤੌਰ ਤੇ ਕਿਹਾ ਜਾ ਸਕੇ।
ਮੇਰਾ ਸੀਮਾ ਦੇਵੀ।
ਸੀਮਾ ਜੀ, ਕੀ ਹੋਇਆ ਕੱਲ?
ਕੱਲ ਇਹ ਹੋਇਆ ਕਿ ਮੈਂ ਇੱਥੇ ਟੈਂਕੀ ਲੱਗੇ ਖੜੀ ਸੀ, ਸੱਤ ਬੰਦੇ ਆਏ ਸੀ, ਚਾਰ ਮੇਰੇ ਇੱਧਰ ਆਏ ਘਰ ਤੇ ਤਿੰਨ ਬੰਦੇ ਅੰਬ ਲੱਗੇ ਖੜੇ ਸੀ। ਮੈਨੂੰ ਬੋਲਦੇ, "ਭੈਣ ਜੀ, ਪਾਣੀ ਪੀਣਾ।" ਮੈਂ ਪਾਣੀ ਪਿਲਾਈ ਦਿੱਤਾ। ਫਿਰ ਮੈਂ ਅੰਦਰ ਪਾਣੀ ਲੈਣ ਗਈ, ਫਿਰ ਇੱਕ ਮੈਨੂੰ ਕਹਿੰਦਾ, "ਮਿਕਸ ਕਰ ਦੋ।" ਫਿਰ ਮੈਂ ਮਿਕਸ ਕੀਤਾ ਪਾਣੀ, ਫਿਰ ਮੈਂਨੇ ਟਰੇ 'ਚ ਪਾਈਏ ਮੈਂ ਪਾਣੀ ਦਿੱਤਾ ਚਾਰਾਂ ਨੂੰ। ਫਿਰ ਜਿਹੜੇ ਤਿੰਨ ਬੱਚੇ ਸੀ, ਉਹ ਕਹਿੰਦੇ, "ਮੈਂ ਆਪੇ ਦੇ ਆਨਾ।" ਫਿਰ ਉਹ ਆਪੇ ਦੇਣ ਗਏ, ਤਿੰਨ ਇੱਥੇ ਖੜੇ ਸੀ ਮੇਰੇ ਲਾਗੇ। ਫਿਰ ਉਹ ਗੱਲਾਂ ਮੈਨੂੰ ਪੁੱਛਣ ਲੱਗੇ, "ਤੇਰਾ ਘਰ ਵਾਲਾ ਕੀ ਕਰਦਾ ਹੈ?" ਫਿਰ ਮੈਂ ਬੋਲਿਆ ਕਿ ਮੈਂ ਕਿਹਾ ਦਿਹਾੜੀ ਧੱਪਾ ਹੈ। ਫਿਰ ਮੈਨੂੰ ਬੋਲਦੇ ਕਿ ਤੁਹਾਡੇ ਬੱਚੇ? ਮੈਂ ਕਿਹਾ ਬੱਚੇ ਮੇਰੇ ਦੋ। ਫਿਰ ਕਹਿੰਦੇ ਠੀਕ ਹੈ। ਫਿਰ ਬੋਲਦੇ ਕਿ ਤੁਹਾਡਾ ਘਰ ਕੱਲਾ ਹੀ ਹੈ? ਮੈਂ ਕਿਹਾ ਨਹੀਂ, ਸਾਡਾ ਘਰ ਕੱਲਾ ਨਹੀਂ ਹੈ, ਮੇਰੇ ਦੋ ਤਿੰਨ ਘਰ ਨੇ ਸਾਡੇ। ਕਹਿੰਦਾ ਅੱਛਾ। ਫਿਰ ਉਹ ਚਲੇ ਗਏ। ਫਿਰ ਉਹ ਪਿੱਛੇ ਮੁੜੀ ਮੁੜੀ ਮੈਨੂੰ ਦਿਖਣ ਵੀ ਕਿਤੇ ਰੌਲਾ ਤਾਂ ਨਹੀਂ ਕਿਤੇ ਪਾਏ ਕਰਦੀ।
ਕਿੱਦਾਂ ਲੱਗਦੇ ਸੀ ਦੇਖਣ ਦੇ ਵਿੱਚ?
ਉਹ ਇ'याਂ ਡੋਮੇ ਜਿਹੇ ਲੱਗੇ ਦੇ, ਕਾਲੇ ਕਾਲੇ, ਇ'याਂ ਕੁਛ ਲੰਬੇ ਚੰਬੇ, ਬੜੇ ਤੱਕੜ ਜਵਾਨ ਸੀ ਉਹ। ਤੇ ਉਹ ਤੇ ਡੋਮੇ ਜਿਹੇ, ਬੈਗ ਚੁੱਕੇ ਦੇ ਵੱਡੇ ਵੱਡੇ ਉਹਨਾਂ।
ਕੋਈ ਹੱਥ ਵਿੱਚ ਹਥਿਆਰ ਵਗੈਰਾ?
ਕੁਛ ਵੀ ਨਹੀਂ ਆ, ਸਿਰਫ ਬੈਗ ਚੁੱਕੇ ਦੇ ਵੱਡੇ ਵੱਡੇ।
ਆਏ ਕਿੱਧਰੋਂ ਤੇ ਗਏ ਕਿੱਧਰ ਨੂੰ ਸੀਗੇ?
ਆਏ ਉੱਪਰੋਂ ਸਾਡੇ ਇੱਧਰੋਂ ਉੱਪਰਲੀ ਸਾਈਡੋਂ ਪੇਠੀਓਂ, ਤੇ ਗਏ ਵੀ ਉੱਧਰ ਉੱਪਰ, ਉੱਪਰਲੀ ਸਾਈਡ ਗਏ ਸਾਡੇ ਖੇਤਰਾਂ 'ਚ।
ਇਹ ਏਰੀਆ ਜਿਹੜਾ ਹੈ ਜੰਗਲਾਤ ਦਾ ਹੈ, ਕਿੱਦਾਂ?
ਜੰਗਲਾਤ ਹੀ ਹੈ।
ਸ਼ਿਕਾਇਤ ਕੀਤੀ ਤੁਸੀਂ ਪੁਲਿਸ ਨੂੰ?
ਹਾਂਜੀ, ਰਾਤੀ ਆਏ ਸੀ ਉਹ ਵੀ।
ਜੀ, ਕੱਲ ਲੇਟ ਨਾਈਟ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਫੰਗਤੋਲੀ ਦੇ ਏਰੀਏ 'ਚ ਤਕਰੀਬਨ ਸੱਤ ਜਿਹੜੇ ਸ਼ੱਕੀ ਬੰਦੇ ਦੇਖੇ ਗਏ ਆ। ਇਹ ਇੱਕ ਘਰ ਸੀ ਪਹਾੜ ਦੇ ਉੱਪਰ, ਉਹਦੇ ਉੱਪਰ ਜਿਹੜੇ ਹੈ ਕਿ ਵੀ ਉਸ ਘਰ 'ਚ ਕੁਝ ਬੰਦੇ ਪਾਣੀ ਪੀਣ ਆਏ ਸੀ।
ਤੇ ਜਦੋਂ ਆਪਾਂ ਇਨੀਸ਼ੀਅਲ ਪੁੱਛਗਿੱਛ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਹ ਬੰਦੇ ਕੋਈ ਸ਼ੱਕੀ ਜਾਪਦੇ ਆ ਤੇ ਜੰਗਲ ਵਾਲੀ ਸਾਈਡ ਤੋਂ ਆਏ ਸੀ ਤੇ ਪਾਣੀ ਮੰਗ ਕੇ ਉਧਰ ਨੂੰ ਚਲੇ ਗਏ। ਤੇ ਇਹਦੇ ਕਈ ਐਂਗਲ ਹੋ ਸਕਦੇ ਆ, ਕੋਈ ਜੰਗਲ 'ਚ ਵੀ ਕੰਮਕਾਰ ਕਰਦਾ ਹੋ ਸਕਦਾ, ਕੋਈ ਉਧਰ ਨੂੰ ਆਇਆ ਹੋਵੇ, ਪਾਣੀ ਮੰਗਿਆ ਹੋਵੇ, ਜਾਂ ਇਹ ਜਿਸ ਤਰ੍ਹਾਂ ਦੱਸਿਆ ਗਿਆ ਕਿ ਵੀ ਸ਼ੱਕੀ ਬੰਦੇ ਵੀ ਹੋ ਸਕਦੇ ਆ। ਸਾਰੇ ਐਂਗਲ ਆਪਾਂ ਵੈਰੀਫਾਈ ਕਰ ਰਹੇ ਆ। ਸਵੇਰੇ ਅੱਜ ਉੱਥੇ ਜਿਹੜਾ ਉਹ ਮਿਲਟਰੀ ਤੇ ਪੁਲਿਸ ਵੱਲੋਂ ਜੁਆਇੰਟ ਸਰਚ ਕੀਤੀ ਜਾ ਰਹੀ ਹੈ ਇਸ ਏਰੀਏ 'ਚ, ਤੇ ਆਪਾਂ ਜਿਹੜਾ ਕੱਲਾ ਕੱਲਾ ਏਰੀਆ ਉਹ ਸਾਰਾ ਚੈੱਕ ਕਰਾਂਗੇ ਤੇ ਇਹਦੇ ਬਾਅਦ ਜਿਹੜੀ ਵੀ ਗੱਲ ਸਾਹਮਣੇ ਆਂਦੀ, ਤੁਹਾਡੇ ਨਾਲ ਸ਼ੇਅਰ ਕਰਤੀ ਜਾਏਗੀ।
ਸਰ, ਕੋਈ ਹੁਲੀਆ ਵਗੈਰਾ ਜਾਂ ਕੋਈ ਉਹਨਾਂ ਕੋਲ ਅਸਲੇ ਵਗੈਰਾ ਪਤਾ ਚੱਲਿਆ?
ਜੀ, ਅਸਲਾ ਉਹਨਾਂ ਕੋਲ ਕੋਈ ਨਹੀਂ ਸੀ। ਜਿਨ੍ਹਾਂ ਨੇ ਦੇਖਿਆ, ਉਹਨਾਂ ਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਵੀ ਸੱਤ ਕੁ ਬੰਦੇ ਸੀ ਤੇ ਇਹ ਜੰਗਲ ਵਾਲੀ ਸਾਈਡ ਤੇ ਪਿਛਲੀ ਸਾਈਡ ਤੋਂ ਚੜ੍ਹ ਕੇ ਉੱਧਰ ਉਹਨਾਂ ਦੇ ਘਰ ਵੱਲ ਆਏ ਸੀ ਤੇ ਉਹਨਾਂ ਨੇ ਪਾਣੀ ਮੰਗਿਆ ਸੀ, ਤੇ ਬਾਕੀ ਅਸਲਾ ਉਹਨਾਂ ਕੋਲ ਕੋਈ ਨਹੀਂ ਸੀ। ਤੇ ਉਹਨਾਂ ਦੇ ਅਨੁਸਾਰ ਇਹ ਸ਼ੱਕੀ ਬੰਦੇ ਲੱਗ ਰਹੇ ਸੀ ਤੇ ਆਪਾਂ ਇਸ ਲਈ ਇਹਨੂੰ ਬੜੇ ਸੀਰੀਅਸਲੀ ਲਿਆ ਇਸ ਚੀਜ਼ ਨੂੰ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ। ਬਾਕੀ ਜਿਹੜੀ ਕੋਈ ਗੱਲ ਸਾਹਮਣੇ ਆਏਗੀ, ਤੁਹਾਨੂੰ ਦੱਸ ਦਿੱਤੀ ਜਾਏਗੀ।
ਸਰ, ਇਸ ਤੋਂ ਪਹਿਲੇ ਵੀ ਚੱਕ ਸੈਨਾ ਦੀ ਵਰਦੀ ਦੇ ਵਿੱਚ ਦੇਖੇ ਗਏ ਸੀਗੇ, ਕੀ ਲੱਗਦਾ ਕਿ ਉਹਦੇ ਨਾਲ ਇਹ ਰਲਦੇ ਮਿਲਦੇ ਹੋਣ?
ਜੀ, ਇਹਦੇ 'ਚ ਕੋਈ ਸੈਨਾ ਦੀ ਵਰਦੀ ਵਾਲੀ ਗੱਲ ਉਹਨਾਂ ਨੇ ਕੀਤੀ ਨਹੀਂ, ਉਹ ਸਿਵਲ ਕੱਪੜਿਆਂ 'ਚ ਸੀ। ਬਾਕੀ ਕਿਉਂਕਿ ਦੇਖੋ, ਸਾਨੂੰ ਇਨਫੋਰਮੇਸ਼ਨ ਦਿੱਤੀ ਹੈ, ਸਾਡਾ ਫਰਜ਼ ਹੈ ਇਹਨੂੰ ਵੈਰੀਫਾਈ ਕਰਨਾ, ਤੇ ਅੱਜ ਆਪਾਂ ਇਸੇ ਕਾਰਨ ਅਰਲੀ ਮਾਰਨਿੰਗ ਇੱਥੇ ਇਕੱਠੇ ਹੋਏ ਹਾਂ। ਮੇਰੇ ਨਾਲ ਮੁਤੱਲਕ ਐਸਐਚਓਜ਼ ਵੀ ਆਏ ਆ ਤੇ ਆਪਾਂ ਸਾਰੇ ਏਰੀਆ ਦੀ ਸਰਚ ਕਰਾਂਗੇ ਆਰਮੀ ਦੇ ਨਾਲ ਰਲ ਕੇ, ਤੇ ਫਿਰ ਇਹਦੇ ਬਾਅਦ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਉਹ ਆਪਾਂ ਤੁਹਾਨੂੰ ਦੱਸਾਂਗੇ। ਆਪਾਂ ਕੋਈ ਵੀ ਜਿੱਥੇ ਵੀ ਸਾਨੂੰ ਸ਼ੱਕ ਹੁੰਦਾ, ਉਹ ਚੀਜ਼ ਨੂੰ ਆਪਾਂ ਲਾਈਟਲੀ ਨਹੀਂ ਲੈ ਸਕਦੇ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section, with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.